ਆਜੋ ਆਪੋ ਅੱਜ ਬਣਾਈਏ ਖੋਆ ਤੇ ਖਾਈਏ ਚਾਹ ਦੇ ਨਾਲ। ਆਜੋ ਸਾਰੇ ਜਾਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪ੍ਰਮਾਤਮਾ ਦੀ ਕਿਰਪਾ ਤੋਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਆ। ਮੈਂ ਬੜੇ ਛੇ ਮਹੀਨਿਆਂ ਬਾਅਦ ਵੀਡੀਓ ਬਣਾਉਣ ਲੱਗੀ ਆ। ਹੁਣ ਕਾਫੀ ਬਿਜ਼ੀ ਹੋ ਗਈ ਸੀ ਫੈਮਿਲੀ ਦੇ ਵਿੱਚ, ਇਸ ਕਰਕੇ ਮੈਂ ਵੀਡੀਓ ਕੋਈ ਆਈ ਨਹੀਂ ਸੀ ਤੇ ਹੁਣ ਮੈਂ ਵੀਡੀਓ ਬਣਾਉਣ ਲੱਗੀ ਆ। ਤੇ ਵੀਡੀਓ ਦੇ ਵਿੱਚ ਆਪਾਂ ਬਣਾਉਣ ਲੱਗੇ ਆ ਮਿੱਠਾ, ਤੇ ਤੁਸੀਂ ਮੇਰਾ ਸਾਥ ਦਿਓ ਪਲੀਜ਼, ਮੇਰੀ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਹੁਣ ਫਿਰ ਵੀਡੀਓ ਮੈਂ ਪਾਇਆ ਕਰੂੰਗੀ। ਤੇ ਵਿੱਚ ਮੇਰਾ ਰਾਜਾ ਵੀ ਰੌਲਾ ਵੀ ਪਾਈ ਜਾਂਦਾ, ਉਹ ਵੀ ਨਹੀਂ ਲੋਟ ਆਉਂਦਾ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਮਿੱਠਾ। ਤੇ ਅੱਜ ਹੁਣ ਮੇਰੀ ਫਰੈਂਡ ਆਈ ਸੀਗੀ ਤੇ ਉਹਨੇ ਮੈਨੂੰ ਲਿਆ ਕੇ ਦਿੱਤਾ ਇੰਡੀਆ ਤੋਂ ਖੋਆ ਪਿਓਰ ਕਢਾ ਕੇ, ਤੇ ਨਾਲ ਲੈ ਕੇ ਕਿੰਨੇ ਬੜੇ ਬਿਸਕੁਟ ਤੇ ਮੂੰਗਫਲੀ। ਤੇ ਇਹੋ ਜਿਹੇ ਵੀ ਫਰੈਂਡ ਹੈਗੇ ਜਿਹੜੇ ਆਪਾਂ ਨੂੰ ਲਿਆ ਕੇ ਇੱਦਾਂ ਦੀਆਂ ਚੀਜ਼ਾਂ ਦਿੰਦੇ ਤੇ ਕਈ ਮੰਗੇ ਤੇ ਵੀ ਨਹੀਂ ਦਿੰਦੇ। ਚਲੋ ਅੱਜ ਹੁਣ ਆਪਾਂ ਕਿਚਨ 'ਚ ਬਾਹਲਾ ਟਾਈਮ ਨਹੀਂ ਵੇਸਟ ਕਰਦੇ। ਤੇ ਇਹ ਮੈਂ ਲਿਆ ਪਾਇਆ ਹੈਗਾ ਲੋਹੇ ਦੀ ਕੜਾਹੀ, ਇਹਦੇ ਵਿੱਚ ਪਾਇਆ ਥੋੜ੍ਹਾ ਜਿਹਾ ਅੱਧੀ ਕੁ ਕੌਲੀ ਦੇ ਘਿਓ, ਦੇਸੀ ਘਿਓ ਦੀ। ਤੇ ਉਹਦੇ ਵਿੱਚ ਆ ਪਾਈ ਆ ਨਿੱਕੀ ਨਿੱਕੀ ਗੂੰਦ ਜੀ, ਤੇ ਗੂੰਦ ਕਚੀਰਾ ਜਿਹਨੂੰ ਕਹਿ ਦਿੰਦੇ ਆ। ਲਓ ਜੀ, ਇੱਦਾਂ ਦਾ ਬਣ ਗਿਆ ਇਹ। ਤੇ ਹੁਣ ਆਪਾਂ ਇਹਨੂੰ ਭੁੰਨ ਲਿਆ ਤੇ ਇਹਨੂੰ ਆਪਾਂ ਕੱਢ ਲਾਂਗੇ ਬਾਹਰ। ਇਹ ਬਾਹਰ ਕੱਢ ਕੇ ਤੇ ਇਹ ਹੈਗਾ ਜੀ ਘਿਓ, ਦੇਸੀ ਘਿਓ, ਇਹਦੇ ਵਿੱਚ ਮੈਂ ਥੋੜ੍ਹਾ ਹੋਰ ਘਿਓ ਪਾ ਕੇ ਤੇ ਇਹਦੇ ਵਿੱਚ ਮੈਂ ਪਾਉਂਗੀ ਕੌਲੀ ਆਟੇ ਦੀ। ਦੂਜੇ ਪਾਸੇ ਮੇਰੀ ਮੂੰਗੀ ਦੀ ਦਾਲ ਵੀ ਬਣ ਗਈ। ਬੜੀ ਖੁਸ਼ ਹੋ ਕੇ ਮੇਰਾ ਰਾਜਾ ਜਿਹੜਾ ਤੋਤਾ ਰੱਖਿਆ, ਉਹ ਵੀ ਬੜੇ ਖੁਸ਼ ਹੋ ਕੇ ਖਾਂਦਾ ਆ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਇਹ ਆਟਾ ਭੁੰਨਾਂਗੇ। ਇਹ ਹੈਗਾ ਜਮੀ ਦਾ ਆਟਾ, ਕਣਕ ਦਾ ਆਟਾ ਨਹੀਂ ਮੈਂ ਯੂਜ਼ ਕਰਦੀ, ਮੈਂ ਜਮੀ ਦਾ ਆਟਾ ਕਰ ਰਹੀ ਹਾਂ। ਤੇ ਬਾਕੀ ਸਾਰਿਆਂ ਦਾ ਆਪਣਾ ਮਰਜ਼ੀ ਹੁੰਦੀ, ਆਟਾ ਕਣਕ ਦਾ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਜਮੀ ਦਾ ਆਟਾ ਕਰ ਰਹੀ ਹਾਂ ਕਿ ਹੈਲਥੀ ਵੀ ਹੁੰਦਾ ਆ। ਤੇ ਹੁਣ ਇਹਨੂੰ ਭੁੰਨੂਗੇ ਆਪਾਂ ਹੌਲੀ ਹੌਲੀ ਕਰਕੇ, ਕੋਈ ਰਸ਼ ਨਹੀਂ ਕਰਨਾ, ਮੀਡੀਅਮ ਲੋ ਤੇ ਮੇਰੀ ਗੈਸ ਕੀਤੀ ਹੋਈ ਆ। ਤੇ ਆਪਾਂ ਹੌਲੀ ਹੌਲੀ ਕਰਕੇ ਇਹਨੂੰ ਭੁੰਨਣਾ ਆ ਕਿ ਇਹਨੂੰ ਬਾਹਲਾ ਰਸ਼ ਕਰਕੇ ਭੁੰਨਾਂਗੇ ਤੇ ਮੱਚ ਜਾਏਗਾ ਤੇ ਫਿਰ ਉਹਦਾ ਸਵਾਦ ਨਹੀਂ ਬਣਦਾ ਤੇ ਮੱਚੇ ਦੀ ਵੀ ਸਮੈਲ ਆਉਣ ਲੱਗ ਜਾਂਦੀ। ਇਸ ਕਰਕੇ ਮੈਂ ਹੌਲੀ ਹੌਲੀ ਕਰਕੇ ਇਹਨੂੰ ਭੁੰਨ ਰਹੀ ਹਾਂ, ਟਾਈਮ ਤਾਂ ਜ਼ਰੂਰ ਲੱਗੇਗਾ। ਤੇ ਆਪਾਂ ਵੀ ਵਿਹਲੇ ਆ, ਹੁਣ ਮੇਰੇ ਕੰਮ ਕੁੰਮ ਨਿਬੜੇ ਹੋਏ ਸੀ ਤੇ ਮੇਰਾ ਅੱਜ ਮੂਡ ਸੀਗਾ ਕਿ ਚੱਲ ਅੱਜ ਕੋਈ ਕੰਮ ਕਰੀਏ ਕਿਚਨ ਦੇ ਵਿੱਚ, ਕਾਫੀ ਚਿਰ ਹੋ ਗਿਆ ਵੀ ਇਹ ਖੋਆ ਵੀ ਪਿਆ ਖਰਾਬ ਹੋ ਜਾਏਗਾ ਤੇ ਨਹੀਂ ਤਾਂ ਵੀ ਫਿਰ ਟਾਈਮ ਬਣ ਨਾ ਬਣੇ ਤਾਂ ਫਿਰ ਟਾਈਮ ਵੀ ਬਹੁਤ ਲੱਗ ਜਾਂਦਾ ਹੈ ਸੋਚਦੇ ਸੋਚਦੇ ਹੀ। ਤੇ ਹੁਣ ਮੈਂ ਸੋਚਿਆ ਕਿ ਸੋਚਿਆ ਨਹੀਂ ਕਰਨਾ, ਕੰਮ ਕਰਿਆ ਕਰਨਾ। ਸੋਚਣਾ ਜਦੋਂ ਸੋਚਦੇ ਰਹੀਦਾ, ਆਹ ਕਰ ਲਿਆ ਗੱਲ ਸੋਚੀ ਜਾਈਦਾ ਨਾ। ਆਹ ਲਓ ਜੀ, ਇਹ ਮੈਂ ਗੂੰਦ ਵੀ ਕਰ ਲਿਆ, ਗ੍ਰਾਈਂਡ ਕਰ ਲਈ ਚੰਗੀ ਤਰ੍ਹਾਂ। ਗ੍ਰਾਈਂਡ ਕਰਕੇ ਤੇ ਹੁਣ ਆਪਾਂ ਇਹ ਕੱਲਾ ਆਟਾ ਭੁੰਨਿਆ ਆ ਪਹਿਲਾਂ, ਉਹਦੇ ਵਿੱਚ ਹੁਣ ਇਹ ਗੂੰਦ ਦਾ ਪਾਊਡਰ ਬਣਾ ਲਿਆ ਮੈਂ, ਪਾਊਡਰ ਬਣਾ ਪਾ ਕੇ ਪਾਤਾ ਇਹਦੇ ਵਿੱਚ। ਤੇ ਉਧਰ ਮੇਰਾ ਰਾਜਾ ਵੀ ਰੌਲਾ ਪਾਈ ਜਾਂਦਾ ਆ। ਤੇ ਇਹਨੂੰ ਚੰਗੀ ਤਰ੍ਹਾਂ ਮੈਂ ਇਹਨੂੰ ਗ੍ਰਾਈਂਡ ਕੀਤਾ ਸੀ, ਬਿਲਕੁਲ ਪਾਊਡਰ ਬਣਾਇਆ ਸੀਗਾ। ਜਦੋਂ ਇਹਨੂੰ ਭੁੰਨ ਕੇ ਠੰਡੀ ਕਰਕੇ ਆਪਾਂ ਫਿਰ ਇਹਨੂੰ ਗ੍ਰਾਈਂਡ ਕਰਦੇ ਹਾਂ ਤੇ ਫਿਰ ਇਹ ਬਹੁਤ ਸੋਹਣੀ ਗ੍ਰਾਈਂਡ ਹੋ ਜਾਂਦੀ ਆ।
ਆਪਾਂ ਫੇਰ ਲੱਗੇ ਇਹਦੇ 'ਚ ਕੜਛਾ ਫੇਰਨ। ਕੜਛੇ ਤੋਂ ਬਿਨਾਂ ਇਹਦੇ 'ਚ ਕੰਮ ਨਹੀਂ ਚੱਲਦਾ, ਇਹ 'ਚ ਕੜਛੀ ਤੇ ਵੱਜੀ ਜਾਣੀ ਹੈ, ਕਿਉਂਕਿ ਜਿੰਨ ਚਿਰ ਆਪਾਂ ਇਹਨੂੰ ਮਿਕਸ ਕਰਨਾ ਤੇ ਭੁੰਨਣਾ ਆਟੇ ਨੂੰ, ਉਨਾ ਚਿਰ ਆਪਾਂ ਇਹ ਕੜਛੀ ਇਹਦੇ ਵਿੱਚ ਫੇਰੀ ਜਾਣੀ ਆ ਜੀ। ਇਹ ਹੈਗੇ ਜੀ ਨਟ ਮੇਰੇ ਸਾਰੇ, ਜਿੰਨੇ ਵੀ ਮੈਂ ਨਟ ਪਾਏ ਸੀ। ਕੋਈ ਵੀ ਤੁਸੀਂ ਨਟ ਇਹਦੇ ਵਿੱਚ ਪਾ ਸਕਦੇ ਹੋ, ਜਿਹੜਾ ਮਰਜ਼ੀ ਨਟ ਪਾ ਲਓ। ਕੋਈ ਸੌਗੀਆਂ ਵੀ ਪਾ ਸਕਦੇ ਆ ਤੁਸੀਂ ਇਹਦੇ ਵਿੱਚ, ਜਿੰਨੇ ਨਟ, ਕੋਈ ਵੀ ਨਟ ਤੁਸੀਂ ਪਾ ਸਕਦੇ ਹੋ। ਮੈਂ ਇਹਦੇ ਵਿੱਚ ਕਾਜੂ ਬਦਾਮ ਪਾਏ ਆ ਤੇ ਥੋੜੇ ਜਿਹੇ ਮੈਂ ਮਗਜ਼ ਪਾਏ ਆ, ਗੂੰਦ ਪਾਈ ਆ, ਬਸ ਮੈਂ ਇੰਨੀਆਂ ਕੁ ਚੀਜ਼ਾਂ ਹੀ ਪਾਈਆਂ ਆ। ਤੇ ਫਿਰ ਇਹਨੂੰ ਮਿਕਸ ਕਰਨਾ ਚੰਗੀ ਤਰ੍ਹਾਂ। ਦੇਖੋ ਮੇਰੀ ਕੜਛੀ ਦੇਖੋ ਕਿੰਨੀ ਤੇਜ਼ ਚੱਲਦੀ ਹੈ ਨਾ, ਫਟਾਫਟ ਫਟਾਫਟ। ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਆਪਾਂ ਪਾਤੀ ਸ਼ੂਗਰ। ਸ਼ੂਗਰ ਆਪਾਂ ਜਿੱਦਾਂ ਅੱਧੀ ਕੁ ਕੌਲੀ ਪਾਈ ਆ, ਕਿਉਂਕਿ ਜਿਹੜਾ ਆਪਣਾ ਖੋਆ ਹੁੰਦਾ ਉਹ ਵੀ ਵਾਹਵਾ ਮਿੱਠਾ ਹੁੰਦਾ ਹੈ। ਇਸ ਕਰਕੇ ਆਪਾਂ ਇਹਦੇ ਵਿੱਚ ਸ਼ੂਗਰ ਥੋੜੀ ਜਿਹੀ ਘੱਟ ਰੱਖਦੇ ਹੁੰਦੇ ਆ। ਜੇ ਸ਼ੂਗਰ ਜ਼ਿਆਦਾ ਮਿੱਠਾ ਖਾਂਦੇ ਤੁਸੀਂ ਤਾਂ ਜ਼ਿਆਦਾ ਪਾ ਸਕਦੇ ਹੋ, ਪਰ ਮੈਂ ਥੋੜੀ ਸ਼ੂਗਰ ਘੱਟ ਪਾਈ ਹੈ ਇਹ 'ਚ। ਆ ਲਓ ਜੀ, ਆਪਾਂ ਇਹ ਕੀ ਪਾਤਾ, ਇਹ ਕੀ ਪਾਇਆ ਮੈਨੂੰ ਵੀ ਨਹੀਂ ਪਤਾ। ਇਹ ਮੈਂ ਪਾਇਆ ਖੋਆ ਜੀ, ਸੌਰੀ ਸੌਰੀ ਸੌਰੀ, <laughs> ਖੋਆ। ਖੋਆ ਇਹ ਫਰਿੱਜ 'ਚ ਰੱਖਿਆ ਸੀ, ਥੋੜਾ ਜਿਹਾ ਹਾਰਡ ਹੋਇਆ ਆ ਤੇ ਇਸ ਕਰਕੇ ਹੌਲੀ ਹੌਲੀ ਕਰਕੇ ਮੈਲਟ ਹੋਏਗਾ, ਤੇ ਜ਼ਿਆਦਾ ਠੰਡਾ ਹੋ ਗਿਆ ਸੀਗਾ, ਕਈ ਦਿਨਾਂ ਦਾ ਆਇਆ ਪਿਆ ਸੀ ਤੇ ਮੇਰੇ ਕੋਲ ਟਾਈਮ ਨਹੀਂ ਸੀ ਲੱਗਦਾ ਬਣਾਉਣ ਦਾ। ਰਾਜਾ ਦੇਖੋ ਮੇਰੀ ਕਾਪੀ ਕਰਦਾ ਪਿੱਛੇ, ਮੈਨੂੰ ਲੱਗਦਾ ਤੁਹਾਨੂੰ ਆਵਾਜ਼ ਸੁਣਦੀ ਹੋਏਗੀ। ਰਾਜੇ ਚੁੱਪ ਹੋ ਜਾ ਪੁੱਤ, ਮੈਂ ਵੀ ਚੁੱਪ ਹੋ ਜਾ, ਮੰਮੀ ਕੰਮ ਕਰਦਾ। ਹਲੋ ਜੀ, ਖੋਆ ਮੇਰਾ ਬਣ ਕੇ ਨੀਲੀ ਰੈਡੀ ਹੋ ਗਿਆ। ਦੇਖੋ ਕਿੰਨਾ ਸੋਹਣਾ ਕਲਰ ਬਣ ਗਿਆ ਇਹਦਾ। ਤੇ ਕੜਾਹੀ ਵੀ ਪਈ ਹੈਗੀ ਹੈ, ਲੋਹੇ ਦੀ ਕੜਾਹੀ ਹੈ, ਤੇ ਇਹ ਡੰਡੀ ਵੀ ਗਰਮ ਹੋ ਗਈ। ਵੈਸੇ ਮੈਂ ਦੇਖਿਆ ਨਹੀਂ ਕਦੇ, ਬਹੁਤ ਘੱਟ ਸਾਡੇ ਕੋਲ ਡੰਡੀ ਗੈਸ ਤੇ ਗਰਮ ਹੁੰਦੀਆਂ, ਪਰ ਇਹਦੀ ਗਰਮ ਬਹੁਤ ਛੇਤੀ ਹੋ ਗਈ। ਤੇ ਜਦੋਂ ਵੀ ਕੋਈ ਇਹੋ ਜਿਹੀ ਚੀਜ਼ ਕਰਨੀ ਹੈ, ਪਹਿਲੀ ਗੱਲ ਤਾਂ ਮੇਕ ਸ਼ੋਰ ਕਰਨਾ ਕਿ ਤੁਹਾਡੀ ਕੜਾਹੀ ਸਹੀ ਰਵੇ, ਟਿਕੀ ਹੋਈ ਹੋਵੇ, ਤੇ ਦੂਜੇ ਤੁਹਾਡੇ ਕੋਲੇ ਹੱਥ 'ਚ ਕੋਈ ਇਹੋ ਜਿਹੀ ਚੀਜ਼ ਹੋਵੇ ਤੇ ਕੜਾਹੀ ਤੁਹਾਨੂੰ ਕੋਈ ਗਰਮ ਨਾ ਲੱਗੇ ਕਿਸੇ ਪਾਸੋਂ। ਦੇਖੋ ਜੀ, ਖੋਏ ਦਾ ਕਲਰ ਕਿੰਨਾ ਸੋਹਣਾ ਆ ਗਿਆ। ਮੈਂ ਅੱਜ ਫਿਰ ਵਿਹਲੀ ਸੀ, ਮੈਂ ਕਿਹਾ ਚਲੋ ਜੀ ਇਹ ਕੰਮ ਕਰੋ, ਨਹੀਂ ਤਾਂ ਕੋਈ ਨਾ ਕੋਈ ਕੰਮ ਆ ਜਾਂਦਾ, ਨਿਆਣੇ ਇੱਧਰ ਉੱਧਰ ਫਿਰਦੇ ਰਹਿੰਦੇ ਆ। ਕੜਾਹੀ ਵੀ ਇਹ ਦੂਜੀ ਆ, ਥੱਲਿਓਂ ਤਿੱਖੀ ਜਿਹੀ ਕੜਾਹੀ ਕਰਕੇ ਗੈਸ ਤੇ ਔਖੀ ਟਿਕਦੀ ਆ, ਪਰ ਵਧੀਆ ਬਣ ਗਈ। ਮੈਂ ਵਧੀਆ ਟਿਕ ਗਈ ਤੇ ਮੇਰਾ ਖੋਆ ਵਧੀਆ ਰਲ ਗਿਆ। ਮੈਨੂੰ ਲੱਗ ਤਾਂ ਕਾਫੀ ਟਾਈਮ ਗਿਆ ਤਾਂ, ਪਰ ਵਧੀਆ ਬਣ ਗਿਆ। ਆਪਾਂ ਬਣਾਤੀਆਂ ਜੀ ਹੁਣ ਪਿੰਨੀਆਂ, ਤੇ ਮੈਨੂੰ ਕਈ ਕਹਿੰਦੇ ਜਮਾ ਲੈਂਦੇ ਆ ਤੇ ਕਈ ਕਿਵੇਂ। ਆਪਾਂ ਪਿੰਨੀਆਂ ਵੀ ਬਣਾਈਆਂ ਤੇ ਪਿੰਨੀਆਂ ਵੀ ਮੈਂ ਬਾਹਲੀਆਂ ਵੱਡੀਆਂ ਨਹੀਂ ਬਣਾ ਰਹੀ, ਕਿਉਂਕਿ ਫਿਰ ਹੁੰਦਾ ਕਿ ਜੇ ਪਿੰਨੀ ਖਾਓ ਲਿਮਟ ਦਾ ਖਾਧਾ ਜਾਵੇ ਤਾਂ ਉਹ ਸਹੀ ਰਹਿੰਦਾ, ਨਹੀਂ ਤਾਂ ਫਿਰ ਢਿੱਡ ਵੀ ਖਰਾਬ ਕਰ ਦਿੰਦਾ। ਇਸ ਕਰਕੇ ਮੈਂ ਬਣਾਈਆਂ ਪਿੰਨੀਆਂ। ਪਿੰਨੀਆਂ ਛੋਟਾ ਸਾਈਜ਼ ਰੱਖਦੀ ਹੁੰਦੀ ਹਾਂ।
ਕਿ ਛੋਟੇ ਸਾਈਜ਼ ਰੱਖੇ ਤੇ ਫਿਰ ਰੋਜ਼ ਬੱਚਿਆਂ ਨੂੰ ਇਹੀ ਕਹਿੰਦੀ ਹੁੰਦੀ ਹਾਂ ਕਿ ਇੱਕ ਇੱਕ ਪਿੰਨੀ ਖਾਣੀ ਹੈ ਤੇ ਬੱਚੇ ਵੈਸੇ ਸੁਣ ਵੀ ਲੈਂਦੇ ਆ। ਇੱਕੋ ਹੀ ਹੈ ਜਿਹੜਾ ਕਦੀ ਕਦੀ ਨਾ ਸੁਣੇ ਤਾਂ ਖਾ ਜਾਂਦਾ ਦੋ ਤਿੰਨ ਤੇ, ਪਰ ਨਹੀਂ, ਮੈਂ ਕਹਿੰਦੀ ਇੱਕ ਇੱਕ ਖਾਇਆ ਕਰੋ ਤੇ ਤੁਹਾਡੀ ਹੈਲਥ ਲਈ ਵੀ ਵਧੀਆ ਰਹਿੰਦੀ ਹੈ ਤੇ ਹਾਜ਼ਮੇ ਲਈ ਵਧੀਆ ਰਹਿੰਦਾ, ਸਾਰਾ ਸੈੱਟ ਰਹਿੰਦਾ ਢਿੱਡ ਨਾ। ਲਓ ਜੀ, ਆਪਣੀਆਂ ਪਿੰਨੀਆਂ ਬਣ ਗਈਆਂ, ਖੋਆ ਬਣ ਕੇ ਹੋ ਗਿਆ ਤਿਆਰ ਜੀ। ਬਸ ਹੁਣ ਚਾਹ ਬਣਾਵਾਂਗੇ ਤੇ ਖੋਆ ਖਾਵਾਂਗੇ ਨਾਲ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਮੈਨੂੰ ਦੱਸਿਓ ਜੇ ਤੁਹਾਡੇ ਕੋਲ ਖੋਆ ਨਹੀਂ ਮਿਲਦਾ ਤਾਂ ਤੁਸੀਂ ਬਿਨਾਂ ਖੋਏ ਤੋਂ ਕਿੱਦਾਂ ਬਣਾ ਸਕਦੇ ਹੋ। ਤੇ ਮੇਰੇ ਕੋਲ ਰੈਸਪੀ ਹੈਗੀ ਆ, ਬਿਨਾਂ ਖੋਏ ਤੋਂ ਵੀ ਤੁਸੀਂ ਘਰ ਬੈਠੇ ਖੋਆ ਬਣਾ ਸਕਦੇ ਆ, ਖੋਏ ਦੀਆਂ ਪਿੰਨੀਆਂ ਵੀ ਬਣਾ ਸਕਦੇ ਆ। ਤੇ ਕਈ ਵਾਰ ਨਹੀਂ ਮਿਲਦਾ। ਦੇਖੋ ਮੇਰੇ ਕਿੰਨੇ ਸੋਹਣੇ ਖੋਆ ਬਣ ਗਈਆਂ ਜੀ। ਅੱਜ ਦੀ ਵੀਡੀਓ ਇੰਨੀ ਇੱਥੇ ਤੱਕ ਸੀ। ਚਾਹ ਬਣਾ ਲਈ ਹੈ ਜੀ, ਹੁਣ ਆਪਾਂ ਖਾ ਲਈਏ ਖੋਆ। ਤੇ thank you very much ਜੀ ਸਾਰਿਆਂ ਦਾ।